ਪਿਆਰੇ ਬੱਚਿਓ, ਅੱਜ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੀ ਹਾਂ, ਉਹ ਬੇਟੇ ਇੱਕ ਦੋਧੀ ਯਾਨੀ ਦੁੱਧ ਵਾਲੇ ਨਾਲ ਜੁੜੇ ਹੋਏ ਰੌਚਿਕ ਵਿਗਿਆਨਿਕ ਤੱਥਾਂ 'ਤੇ ਆਧਾਰਿਤ ਹੈ। ਛੋਟੇ ਹੁੰਦੇ ਨਾ ਜਦੋਂ ਸਾਡਾ ਦੁੱਧ ਵਾਲਾ ਆਉਂਦਾ ਹੁੰਦਾ ਸੀ, ਉਹਦਾ ਨਾਮ ਸੀ ਰਾਮੂ। ਅਸੀਂ ਉਹਨੂੰ ਛੇੜਦੇ ਹੁੰਦੇ ਵੀ ਰਾਮੂ ਆਇਆ, ਰਾਮੂ ਆਇਆ, ਦੁੱਧ ਵਿੱਚ ਪਾਣੀ ਬਹੁਤ ਰਲਾਇਆ, ਪੀਤਾ ਤੇ ਕੁਛ ਸਵਾਦ ਨਾ ਆਇਆ। ਉਹਨੇ ਚਿੜ ਜਾਣਾ, ਉਹ ਕਹਿੰਦਾ ਲੈ ਮੈਂ ਕੋਈ ਪਾਣੀ ਪਾਉਂਦਾ? ਅਸੀਂ ਆਖਿਆ ਹਾਂ, ਪਾਣੀ ਤਾਂ ਪਾਉਣਾ। ਤਾਂ ਬੱਚਿਓ, ਵੈਸੇ ਤਾਂ ਦੁੱਧ ਦੇ ਵਿੱਚ ਜਿਹੜੇ ਲੋਕੀ ਨਕਲੀ ਦੁੱਧ ਬਣਾਉਂਦੇ, ਉਹਦੇ ਵਿੱਚ ਬਹੁਤ ਕੁਝ ਮਿਲਾਉਂਦੇ ਹੈ, ਪਰ ਅੱਜ ਇਸ ਕਹਾਣੀ ਦੇ ਵਿੱਚ ਤੁਸੀਂ ਇਹ ਸਿੱਖ ਪਾਓਗੇ ਵੀ ਇੰਨੀ ਗਰਮੀ ਦੇ ਵਿੱਚ ਦੋਧੀਆਂ ਦੇ ਢੋਲ ਵਿੱਚ ਪਾਇਆ ਹੋਇਆ ਦੁੱਧ ਜਿਹੜਾ ਹੈ ਉਹ ਖਰਾਬ ਕਿਉਂ ਨਹੀਂ ਹੁੰਦਾ। ਤਾਂ ਲਓ ਸੁਣਦੇ ਹਾਂ ਕਹਾਣੀ। ਕਹਾਣੀ ਦਾ ਨਾਮ ਹੈ ਸੌਗਾਤ। ਸੁਮਨ ਦੀ ਮੰਮੀ ਨਾ ਦੋਧੀ ਦਾ ਇੰਤਜ਼ਾਰ ਕਰ ਰਹੀ ਸੀਗੀ। ਦੋਧੀ ਯਾਨੀ ਦੁੱਧ ਵਾਲਾ। ਉਹ ਅੱਗੇ ਤਾਂ ਰੋਜ਼ ਸਮੇਂ ਸਿਰ ਆ ਜਾਂਦਾ ਸੀਗਾ, ਪਰ ਅੱਜ ਨਾ ਨੌ ਵੱਜ ਰਹੇ ਸੀਗੇ ਅਤੇ ਹਲੇ ਤੱਕ ਉਹਦਾ ਕੋਈ ਥੋਹ ਪਤਾ ਨਹੀਂ ਸੀਗਾ। ਇੰਨੇ ਨੂੰ ਕੀ ਹੋਇਆ, ਦਰਵਾਜ਼ੇ 'ਤੇ ਘੰਟੀ ਵੱਜੀ ਅਤੇ ਉਹਦੀ ਮੰਮੀ ਨੇ ਬਾਰੀ ਦੇ ਵਿੱਚੋਂ ਜਦੋਂ ਬਾਹਰ ਵੇਖਿਆ ਤਾਂ ਦੇਖਿਆ ਦੁੱਧ ਵਾਲਾ ਹੀ ਸੀਗਾ। ਉਹ ਪਤੀਲਾ ਲੈ ਕੇ ਦੁੱਧ ਪਵਾਉਣ ਚਲੀ ਗਈ ਅਤੇ ਕਹਿੰਦੀ ਵੀ ਵੇ ਵੀਰ, ਇੰਨੀ ਦੇਰ ਕਿਉਂ ਲਾਈ ਹੈ ਅੱਜ? ਕਹਿੰਦੀ ਉੱਤੋਂ ਕਹਿਰ ਦੀ ਗਰਮੀ ਪੈ ਰਹੀ ਹੈ, ਕਿਧਰੇ ਦੁੱਧ ਵੱਟ ਹੀ ਨਾ ਖਾ ਜਾਵੇ। ਤਾਂ ਦੋਧੀ ਕਹਿਣ ਲੱਗਾ, ਨਹੀਂ ਭੈਣ ਜੀ, ਖਰਾਬ ਨਹੀਂ ਹੁੰਦਾ ਦੁੱਧ, ਮੈਂ ਇਹਦੇ ਵਿੱਚ ਬੇਕਿੰਗ ਸੋਡਾ ਮਿਲਾਇਆ। ਅਤੇ ਦੁੱਧ ਵਾਲਾ ਨਾ ਗੱਲ ਦੱਸਦਾ ਦੱਸਦਾ ਨਾਲ ਮੁਸਕਰਾ ਰਿਹਾ ਸੀਗਾ। ਉਹ ਐਂ ਮੁਸਕਰਾ ਰਿਹਾ ਸੀਗਾ ਵੀ ਉਹਨੂੰ ਬਹੁਤ ਜ਼ਿਆਦਾ ਆਉਂਦਾ, ਬਹੁਤ ਜ਼ਿਆਦਾ ਗਿਆਨੀ ਹੈ। ਅਤੇ ਉਹਦੀ ਗੱਲ ਸੁਣ ਕੇ ਸੁਮਨ ਦੀ ਮੰਮੀ ਨੂੰ ਤਾਂ ਗੁੱਸਾ ਚੜ੍ਹ ਗਿਆ। ਕਹਿੰਦੀ ਵੇ ਆਹ ਕਿਹੜੀ ਮਿਲਾਵਟ ਕਰਦਾ ਦੁੱਧ ਵਿੱਚ, ਅਸੀਂ ਪੈਸੇ ਖਰੇ ਦਿੰਦੇ ਹਾਂ ਅਤੇ ਦੁੱਧ ਵੀ ਵਧੀਆ ਲੈਣਾ, ਆਹ ਮਿਲਾਵਟ ਮਲੂਵਟ ਬੰਦ ਕਰ ਦੇ, ਨਹੀਂ ਕੱਲ੍ਹ ਤੋਂ ਮੇਰਾ ਦੁੱਧ ਬੰਦ। ਉਹ ਇੱਕੋ ਸਾਹ 'ਚ ਨਾ ਭਾਈ ਸਾਰਾ ਕੁਝ ਕਹਿ ਗਈ। ਅਤੇ ਅੰਦਰ ਆ ਕੇ ਨਾ ਉਹਨੇ ਦੁੱਧ ਗਰਮ ਕਰਨ ਲਈ ਰੱਖਿਆ ਅਤੇ ਦੋਧੀ ਦੇ ਬੇਕਿੰਗ ਸੋਡਾ ਮਿਲਾਉਣ ਬਾਰੇ ਸੋਚਣ ਲੱਗ ਪਈ। ਅਤੇ ਉਹ ਸੋਚਾਂ ਸੋਚਦਿਆਂ ਉਹਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਦੁੱਧ ਨੂੰ ਉਬਾਲਾ ਆ ਗਿਆ ਅਤੇ ਸਾਰਾ ਦੁੱਧ ਨਿਕਲ ਕੇ ਨਾ ਗੈਸ 'ਚ ਪੈ ਗਿਆ ਅਤੇ ਕੰਮ ਵੱਧ ਗਿਆ। ਹੁਣ ਗੈਸ ਵੀ ਸਾਫ਼ ਕਰਨੀ ਪੈਣੀ ਸੀ, ਪਤੀਲਾ ਵੀ ਸਾਈਡਾਂ ਤੋਂ ਲਿਬੜ ਗਿਆ, ਜਿਹੜਾ ਦੁੱਧ ਬਾਹਰ ਨਿਕਲਿਆ ਉਹ ਵੱਖਰੀ ਗੱਲ। ਅਤੇ ਸੁਮਨ ਦੀ ਮੰਮੀ ਨੂੰ ਨਾ ਹੋਰ ਖਿਝ ਚੜ੍ਹ ਗਈ। ਦੁਪਹਿਰ ਵੇਲੇ ਜਦੋਂ ਸੁਮਨ ਨਾ ਸਕੂਲ ਤੋਂ ਘਰੇ ਆਈ ਤਾਂ ਮੰਮੀ ਦਾ ਮੂਡ ਨਾ ਬੜਾ ਖਰਾਬ ਜਿਹਾ ਸੀਗਾ। ਉਹਨੇ ਮੰਮੀ ਨੂੰ ਪੁੱਛਿਆ ਵੀ ਮੰਮੀ, ਕੀ ਗੱਲ ਹੋ ਗਈ ਆ, ਤੁਹਾਡਾ ਮੂਡ ਇੰਨਾ ਖਰਾਬ ਕਿਉਂ ਹੈ? ਤਾਂ ਮੰਮੀ ਨੇ ਨਾ ਉਹਨੂੰ ਸਵੇਰ ਵਾਲੀ ਸਾਰੀ ਗੱਲ ਸੁਣਾਤੀ। ਅਤੇ ਸੁਣ ਕੇ ਸੁਮਨ ਆਖਣ ਲੱਗੀ ਵੀ ਮੰਮੀ, ਵੀ ਆਹ ਜਿਹੜਾ ਉਸਨੇ ਵਿੱਚ ਪਾਇਆ ਹੋਇਆ ਨਾ ਬੇਕਿੰਗ ਸੋਡਾ, ਇਹ ਕੋਈ ਮਿਲਾਵਟ ਵਾਲੀ ਗੱਲ ਨਹੀਂ ਹੈਗੀ ਹੈ, ਵੀ ਅਕਸਰ ਜਿਹੜੇ ਦੋਧੀ ਨੇ ਉਹ ਦੁੱਧ ਗਰਮੀਆਂ ਦੇ ਵਿੱਚ ਖਰਾਬ ਨਾ ਹੋ ਜਾਵੇ, ਉਸ ਤੋਂ ਬਚਾਉਣ ਲਈ ਉਹਦੇ 'ਚ ਥੋੜ੍ਹਾ ਜਿਹਾ ਬੇਕਿੰਗ ਸੋਡਾ ਮਿਲਾ ਦਿੰਦੇ ਨੇ, ਠੀਕ ਹੈ। ਕਹਿੰਦੀ ਬੇਕਿੰਗ ਸੋਡਾ ਮਿਲਾਉਣ ਦੇ ਨਾਲ ਨਾ ਦੁੱਧ ਦੀ ਪੀ ਐਚ ਜਿਹੜੀ ਮਾਨ ਹੁੰਦਾ ਹੈਗਾ ਉਹ ਸਿਕਸ ਪੁਆਇੰਟ ਏਟ ਹੁੰਦਾ, ਛੇ ਪੁਆਇੰਟ ਅੱਠ, ਅਤੇ ਜਦੋਂ ਆਪਾਂ ਉਹ 'ਚ ਬੇਕਿੰਗ ਸੋਡਾ ਮਿਲਾ ਦਿੰਦੇ ਹਾਂ ਤਾਂ ਉਹ ਛੇ ਪੁਆਇੰਟ ਅੱਠ ਤੋਂ ਹਟ ਕੇ ਥੋੜ੍ਹਾ ਜਿਹਾ ਬੇਸਿਕ ਯਾਨੀ ਕਿ ਖਾਰਾ ਹੋ ਜਾਂਦਾ, ਅਤੇ ਖਾਰਾ ਹੋਣ ਦੇ ਨਾਲ ਦੁੱਧ ਕੀ ਨਹੀਂ ਹੁੰਦਾ, ਖੱਟਾ ਨਹੀਂ ਹੁੰਦਾ।
ਅਤੇ ਸੁਮਨ ਦੀ ਗੱਲ ਸੁਣ ਕੇ ਨਾ ਮੰਮੀ ਨੂੰ ਥੋੜ੍ਹੀ ਜਿਹੀ ਤਾਂ ਤਸੱਲੀ ਹੋ ਗਈ ਵੀ ਸ਼ੁਕਰ ਹੈ ਦੁੱਧ ਦੇ ਵਿੱਚ ਕੋਈ ਮਿਲਾਵਟ ਨਹੀਂ ਹੈ। ਪਰ ਨਾਲ ਹੀ ਨਾ ਉਹਦੇ ਮਨ 'ਚ ਬੜੀ ਈਰਖਾ ਜਿਹੀ ਹੋ ਗਈ ਦੋਧੀ ਨਾਲ। ਉਹਨੇ ਮਨ ਹੀ ਮਨ 'ਚ ਸੋਚਿਆ ਵੀ ਮਰ ਜਾਣਾ ਦੋਧੀ, ਇਹਨੂੰ ਤਾਂ ਮੇਰੇ ਨਾਲੋਂ ਜ਼ਿਆਦਾ ਵਿਗਿਆਨ ਆਉਂਦਾ। ਅਤੇ ਉਹਨੇ ਨਾ ਸੋਚਿਆ ਵੀ ਮੈਂ ਵੀ ਕੁਝ ਸਿੱਖਦੀ ਹਾਂ ਜਿਹੜਾ ਦੋਧੀ ਨੂੰ ਨਾ ਪਤਾ ਹੋਵੇ। ਅਤੇ ਉਹ ਆਪਣੀ ਕੁੜੀ ਨੂੰ ਕਹਿੰਦੀ ਵੀ ਮੈਨੂੰ ਵੀ ਕੁਝ ਦੱਸ ਹੋਰ ਨਵਾਂ ਜਿਹਾ। ਤਾਂ ਸੁਮਨ ਕਹਿੰਦੀ ਵੀ ਮੈਂ ਤੁਹਾਨੂੰ ਪੀ ਐਚ ਬਾਰੇ ਦੱਸਾਂ? ਤਾਂ ਮੰਮੀ ਨੇ ਨਾ ਹਾਂ ਦੇ ਵਿੱਚ ਸਿਰ ਹਿਲਾਇਆ, ਕਹਿੰਦੀ ਠੀਕ ਹੈ ਵੀ ਤੂੰ ਪੀ ਐਚ ਦੱਸ, ਵੀ ਆਹ ਜਿਹੜੀ ਦੁੱਧ ਦੀ ਪੀ ਐਚ ਕਹਿ ਰਹੀ ਸੀ ਤੂੰ ਛੇ ਪੁਆਇੰਟ ਅੱਠ ਹੈ, ਕੀ ਚੀਜ਼ ਹੈ? ਤਾਂ ਸੁਮਨ ਦੱਸਣ ਲੱਗੀ ਕਿ ਜਿਹੜਾ ਪੀ ਐਚ ਹੈ ਨਾ, ਇਹਨੂੰ ਵਿਸ਼ਵ ਵਿਆਪਕ ਸੂਚਕ ਵੀ ਕਹਿੰਦੇ ਨੇ, ਯਾਨੀ ਕਿ ਇੰਡੀਕੇਟਰ। ਕਾਹਦਾ ਇੰਡੀਕੇਟਰ ਹੈ? Acid base indicator. ਇਹ ਦੱਸਦਾ ਵੀ ਤਜ ਜਿਹੜੀ ਕੋਈ ਚੀਜ਼ ਹੈਗੀ ਹੈ ਉਹ ਤੇਜ਼ਾਬੀ ਹੈ ਜਾਂ ਖਾਰੀ ਹੈ। ਅਤੇ ਇਹ ਜਿਹੜਾ ਪੀ ਐਚ ਹੈ ਨਾ ਬੱਚਿਓ, ਇਹਦਾ ਫੁੱਲ ਫੋਰਮ ਹੈਗਾ ਪੋਟੈਂਸ਼ੀਅਲ ਆਫ ਹਾਈਡਰੋਜਨ, ਯਾਨੀ ਕਿ ਕੀ ਹੈ ਇਸਦਾ? Power of hydrogen. ਅਤੇ ਜਿਹੜਾ ਇਹ ਇੱਕ ਪੇਪਰ ਜਿਹਾ ਹੁੰਦਾ, ਸੁਮਨ ਦੱਸਣ ਲੱਗੀ ਆਪਣੀ ਮੰਮੀ ਨੂੰ ਵੀ ਮੰਮੀ ਇਹ ਨਾ ਇੱਕ ਪੇਪਰ ਜਿਹਾ ਹੁੰਦਾ ਜਿਹਦੇ ਵਿੱਚ ਜ਼ੀਰੋ ਤੋਂ ਲੈ ਕੇ ਚੌਦਾਂ ਤੱਕ ਮਾਪ ਹੁੰਦੇ ਨੇ। ਅਤੇ ਜ਼ੀਰੋ ਪੀ ਐਚ ਦਾ ਮੀਨਿੰਗ ਹੁੰਦਾ ਵੀ ਬਹੁਤ ਜ਼ਿਆਦਾ ਤੇਜ਼ਾਬੀ, ਠੀਕ ਹੈ। ਅਤੇ ਫਿਰ ਸੱਤ 'ਤੇ ਆ ਕੇ ਕੀ ਹੋ ਜਾਂਦਾ? ਉਦਾਸੀਨ, ਯਾਨੀ ਕਿ ਨਿਊਟਰਲ। ਯਾਨੀ ਕਿ ਜ਼ੀਰੋ ਤੋਂ ਸੱਤ ਦੇ ਵਿੱਚ ਜਿੰਨੇ ਸਾਰੇ ਹੋਣਗੇ ਉਹ ਸਾਰੇ ਕੀ ਹੋਣਗੇ? ਐਸਿਡਿਕ, ਤੇਜ਼ਾਬੀ ਹੋਣਗੇ, ਠੀਕ ਹੈ। ਸੱਤ 'ਤੇ ਜਿਹਦੀ ਪੀ ਐਚ ਹੋਏਗੀ ਉਹ ਕਿਆ ਹੋਏਗਾ? ਨਿਊਟਰਲ। ਅਤੇ ਸੱਤ ਤੋਂ ਚੌਦਾਂ ਤੱਕ ਕੀ ਹੋਣਗੇ ਫਿਰ? ਬੇਸਿਕ, ਯਾਨੀ ਕਿ ਖਾਰੇ। ਅਤੇ ਚੌਦਾਂ ਤੱਕ ਜਿਹੜਾ ਪਹੁੰਚ ਜਾਂਦਾ ਉਹ ਬਹੁਤ ਜ਼ਿਆਦਾ ਬੇਸਿਕ ਹੁੰਦਾ, ਖਾਰਾ ਹੁੰਦਾ। ਅਤੇ ਸੁਮਨ ਦੀ ਮੰਮੀ ਨੂੰ ਨਾ ਧੀ ਦੀ ਗੱਲ ਸੁਣ ਕੇ ਬੜੀ ਖੁਸ਼ੀ ਹੋਈ। ਗੱਲ ਅਸਲ ਇਹ ਸੀ ਕਿ ਸੁਮਨ ਦੀ ਮੰਮੀ ਦੇ ਨਾ ਜਿਹੜੇ ਪੇਰੈਂਟਸ ਸੀਗੇ ਉਹ ਵਿਚਾਰੇ ਬੜੇ ਗਰੀਬ ਸੀਗੇ ਅਤੇ ਘਰ ਦੀਆਂ ਤੰਗੀਆਂ ਦੇ ਕਰਕੇ ਉਹ ਬਹੁਤ ਜ਼ਿਆਦਾ ਪੜ੍ਹ ਨਹੀਂ ਸੀ ਸਕੀ। ਅਤੇ ਉਹ ਹੁਣ ਚਾਹੁੰਦੀ ਸੀ ਕਿ ਉਹਦੀ ਧੀ ਬਹੁਤ ਜ਼ਿਆਦਾ ਪੜ੍ਹੇ ਅਤੇ ਪੜ੍ਹ ਕੇ ਐਨ ਬਹੁਤ ਅੱਛੀ ਅਫਸਰ ਬਣ ਜੇ। ਅਤੇ ਸੁਮਨ ਨੂੰ ਨਾ ਉਹਨੇ ਫਿਰ ਪੀਣ ਲਈ ਦੁੱਧ ਦਾ ਗਲਾਸ ਵੀ ਦੇ ਤਾ। ਉਹ ਕਹਿਣ ਲੱਗੀ ਵੀ ਦੁੱਧ 'ਚ ਹੁਣ ਕੋਈ ਮਿਲਾਵਟ ਨਹੀਂ ਹੈ, ਚਲੋ ਮੈਂ ਆਪਦੀ ਧੀ ਨੂੰ ਇਹ ਦੁੱਧ ਵੀ ਦਿੰਦੀ ਹਾਂ ਪੀਣ ਦੇ ਲਈ ਅਤੇ ਇਹਦੀ ਸਿਹਤ ਵਧੀਆ ਬਣੂਗੀ। ਅਤੇ ਤੁਸੀਂ ਵੀ ਬੱਚਿਓ ਸਾਰਿਆਂ ਨੇ ਦੁੱਧ ਪੀਆ ਕਰਨਾ, ਮੰਮੀ ਨੂੰ ਤੰਗ ਨਹੀਂ ਕਰਨਾ ਦੁੱਧ ਪੀਣ ਲਈ। ਤਾਂ ਸੁਮਨ ਆਖਣ ਲੱਗੀ ਵੀ ਜਿਹੜਾ ਪੈਕਟਾਂ ਵਾਲਾ ਦੁੱਧ ਹੈ ਨਾ, ਇੱਕ ਤਾਂ ਦੋਧੀ ਦੁੱਧ ਦੇ ਕੇ ਜਾਂਦਾ, ਇੱਕ ਆਪਾਂ ਪੈਕਟਾਂ ਵਾਲਾ ਦੁੱਧ ਲੈਂਦੇ ਹਾਂ, ਵੀ ਉਹ ਵੀ ਛੇਤੀ ਖਰਾਬ ਨਹੀਂ ਹੁੰਦਾ, ਉਹ ਪਾਸ਼ਚਰੀਕ੍ਰਿਤ ਹੁੰਦਾ। ਵੀ ਪਾਸ਼ਚਰੀਕ੍ਰਿਤ ਦਾ ਮੀਨਿੰਗ ਹੁੰਦਾ ਵੀ ਪਹਿਲਾਂ ਦੁੱਧ ਨੂੰ ਸੱਤਰ ਡਿਗਰੀ ਸੈਂਟੀਗ੍ਰੇਡ ਤੱਕ ਪੰਦਰਾਂ ਤੋਂ ਤੀਹ ਸਕਿੰਟ ਤੱਕ ਗਰਮ ਕੀਤਾ ਜਾਂਦਾ, ਫਿਰ ਉਹਨੂੰ ਇੱਕਦਮ ਠੰਡਾ ਕਰ ਲਿਆ ਜਾਂਦਾ। ਠੰਡਾ ਕਰਕੇ ਫਿਰ ਉਹਨੂੰ ਸਟੋਰ ਕਰ ਲੈਂਦੇ ਨੇ। ਇਸ ਤਰ੍ਹਾਂ ਜਿਹੜੇ ਮਾਈਕਰੋ ਆਰਗਨਿਜ਼ਮਸ ਨੇ, ਸੂਖਮ ਜੀਵ ਨੇ, ਉਹਨਾਂ ਦਾ ਵਾਧਾ ਨਹੀਂ ਹੁੰਦਾ ਅਤੇ ਦੁੱਧ ਜਿਹੜਾ ਹੈਗਾ ਉਹ ਖਰਾਬ ਨਹੀਂ ਹੁੰਦਾ, ਠੀਕ ਹੈ। ਅਤੇ ਸੁਮਨ ਦੀ ਗੱਲ ਸੁਣ ਕੇ ਨਾ ਮੰਮੀ ਬੋਲੀ ਵੀ ਆਹ ਗੱਲ ਤਾਂ ਬਹੁਤ ਵਧੀਆ ਹੈ, ਹੈ ਨਾ। ਪਰ ਕਹਿੰਦੀ ਨਾ ਆਹ ਜਿਹੜੇ ਨਾਮ ਨੇ ਇਹ ਬੜੇ ਔਖੇ ਔਖੇ ਨੇ, ਪਾਸ਼ਚਰੀਕ੍ਰਿਤ ਯੇ ਵੋ।
ਹੈ ਨਾ? ਤਾਂ ਸੁਮਨ ਜਿਹੜੀ ਸੀਗੀ ਨਾ, ਉਹ ਮੰਮੀ ਦੀ ਗੱਲ ਸੁਣ ਕੇ ਹੱਸ ਪਈ ਅਤੇ ਉਹ ਕਹਿਣ ਲੱਗੀ ਵੀ ਮੰਮੀ, ਵੀ ਇਹ ਜਿਹੜੀ ਸਾਰਾ ਪ੍ਰੋਸੈਸ ਹੈ ਨਾ, ਇਹਦੀ ਖੋਜ ਜਿਹੜੇ ਵਿਗਿਆਨੀ ਨੇ ਕੀਤੀ ਸੀਗੀ, ਉਹਦਾ ਨਾਮ ਸੀਗਾ ਲੂਈ ਪਾਸ਼ਚਰ ਅਤੇ ਉਹਦੇ ਨਾਮ ਤੋਂ ਹੀ ਇਹਦਾ ਨਾਮ ਰੱਖਿਆ ਗਿਆ। ਅਤੇ ਮਾਂ ਬੋਲੀ ਵੀ ਇਹ ਵੀ ਕੋਈ ਨਾਂ ਹੋਇਆ? ਤਾਂ ਜਵਾਬ ਦੇ ਵਿੱਚ ਸੁਮਨ ਕਹਿਣ ਲੱਗੀ ਵੀ ਉਹ ਨਾ ਜਿਹੜਾ ਵਿਗਿਆਨੀ ਸੀ ਲੂਈ ਪਾਸ਼ਚਰ, ਉਹ ਫਰਾਂਸ ਦਾ ਰਹਿਣ ਵਾਲਾ ਸੀਗਾ ਅਤੇ ਉਸੇ ਦੇ ਦੇਸ਼ ਦੇ ਮੁਤਾਬਕ ਹੀ ਉਹਦਾ ਨਾਮ ਸੀਗਾ, ਅਤੇ ਹੋਰ ਕੀ ਹੈ। ਉਹ ਕਹਿੰਦੀ ਬਹੁਤੀਆਂ ਜਿਹੜੀਆਂ ਖੋਜਾਂ ਨੇ, ਵਿਗਿਆਨ ਦੀਆਂ ਜਿਹੜੀਆਂ ਖੋਜਾਂ ਨੇ, ਉਹ ਬਾਹਰਲੇ ਮੁਲਕਾਂ ਵਾਲਿਆਂ ਨੇ ਕੀਤੀਆਂ ਨੇ, ਫਿਰ ਨਾਮ ਵੀ ਉਹਨਾਂ ਦੇ ਚਮਕਣਗੇ ਅਤੇ ਉਹਨਾਂ ਦੇ ਨਾਮ 'ਤੇ ਹੀ ਫਿਰ ਅਗਲਾ ਚੀਜ਼ਾਂ ਦੇ ਨਾਮ ਰੱਖੂਗਾ। ਅਤੇ ਮੰਮੀ ਨਾ ਜਿਹੜੀ ਸੀਗੀ, ਉਹ ਸੋਚਾਂ 'ਚ ਪੈ ਗਈ ਅਤੇ ਸੁਮਨ ਕਹਿੰਦੀ ਵੀ ਸਾਡੇ ਦੇਸ਼ ਦੇ ਵਿੱਚ ਤਾਂ ਨਾ ਲੋਕਾਂ ਨੇ ਸਾਰਾ ਜ਼ੋਰ ਕਾਹਤੇ ਦਿੱਤਾ ਹੋਇਆ? ਇੱਕ ਵਿਆਹਾਂ ਦੇ ਖਰਚਿਆਂ 'ਤੇ ਅਤੇ ਇੱਕ ਕੱਪੜਿਆਂ 'ਤੇ। ਕਹਿੰਦੀ ਕਦੇ ਕਿਸੇ ਨੇ ਸੋਚਿਆ ਵੀ ਅਸੀਂ ਆਪਣੇ ਬੱਚੇ ਨੂੰ ਸੁਗਾਤ ਦੇ ਵਿੱਚ, ਗਿਫਟ ਵਿੱਚ ਕੋਈ ਕਿਤਾਬ ਦੇਈਏ? ਅਤੇ ਨਾ ਤਾਂ ਮਾਪੇ ਸਿਲੇਬਸ ਤੋਂ ਬਾਹਰ ਦੀਆਂ ਕਿਤਾਬਾਂ ਬੱਚਿਆਂ ਨੂੰ ਜਨਮਦਿਨ 'ਤੇ ਤੋਹਫੇ 'ਤੇ ਦਿੰਦੇ ਨੇ, ਨਾ ਕਿਸੇ ਹੋਰ ਫੈਸਟੀਵਲ 'ਤੇ ਦਿੰਦੇ ਨੇ। ਅਤੇ ਸੁਮਨ ਦੀ ਗੱਲ ਸੁਣ ਕੇ ਨਾ ਮੰਮੀ ਸੋਚਾਂ 'ਚ ਪੈ ਗਈ। ਅਤੇ ਐਨੇ ਨੂੰ ਨਾ ਜਦੋਂ ਸੁਮਨ ਦੁੱਧ ਵਾਲਾ ਗਲਾਸ ਰਸੋਈ 'ਚ ਦੇਖਣ ਰੱਖਣ ਗਈ, ਤਾਂ ਉਹਨੇ ਦੇਖਿਆ ਵੀ ਦੁੱਧ ਵਾਲਾ ਪਤੀਲਾ ਤਾਂ ਜਿਹੜਾ ਹੈਗਾ ਉਹ ਕਾਲਾ ਹੋਇਆ ਪਿਆ। ਅਤੇ ਉਹਨੇ ਮੰਮੀ ਨੂੰ ਕਿਹਾ ਵੀ ਮੰਮੀ, ਵੀ ਅੱਜ ਬੇਕਿੰਗ ਪਾਊਡਰ ਦੇ ਚੱਕਰ ਦੇ ਵਿੱਚ ਤੁਸੀਂ ਦੁੱਧ ਜਿਹੜਾ ਹੈਗਾ ਉਹ ਪਤੀਲੇ ਤੋਂ ਬਾਹਰ ਕੱਢਤਾ ਉਬਾਲੀ ਦੇਣ ਲੱਗੇ। ਮੰਮੀ ਕਹਿੰਦੇ, ਲੈ ਤੈਨੂੰ ਕਿਵੇਂ ਪਤਾ ਲੱਗਾ? ਤਾਂ ਸੁਮਨ ਕਹਿੰਦੀ ਵੀ ਦੁੱਧ ਬਾਹਰ ਨਿਕਲਣ ਕਰਕੇ ਜਿਹੜਾ ਬਰਨਰ ਸੀ ਨਾ ਗੈਸ ਦਾ, ਉਹਦੇ ਛੇਕ ਬੰਦ ਹੋ ਗਏ ਅਤੇ ਹਵਾ ਦੀ ਸਪਲਾਈ ਵੀ ਕੀ ਹੋ ਗਈ? ਘੱਟ ਹੋ ਗਈ, ਜਿਸ ਕਰਕੇ ਦੁੱਧ ਦਾ ਪਤੀਲਾ ਕੀ ਹੋ ਗਿਆ? ਕਾਲਾ ਹੋ ਗਿਆ। ਮੰਮੀ ਫੇਰ ਸੋਚਣ ਲੱਗੇ। ਉਹ ਕਹਿੰਦੇ ਸੱਚਮੁੱਚ ਹੀ ਅੱਜ ਵੀ ਨਾ ਜਿਹੜੀ ਲਾਟ ਸੀਗੀ ਉਹ ਬਲੂ ਕਲਰ ਦੀ ਨਹੀਂ ਸੀ ਆ ਰਹੀ, ਉਹ ਯੈਲੋ ਕਲਰ ਦੀ ਆ ਰਹੀ ਸੀ। ਅਤੇ ਫਿਰ ਮੰਮੀ ਨੇ ਨਾ ਸੁਮਨ ਦਾ ਹੱਥ ਫੜ ਲਿਆ, ਕਹਿਣ ਲੱਗੇ, ਪੁੱਤ, ਵੀ ਇਹੋ ਜਿਹੀਆਂ ਗਿਆਨ ਦੀਆਂ ਗੱਲਾਂ ਨਾ ਮੈਨੂੰ ਰੋਜ਼ ਦੱਸਿਆ ਕਰ। ਅਤੇ ਮਨ ਹੀ ਮਨ ਨਾ ਮੰਮੀ ਬਹੁਤ ਹੀ ਖੁਸ਼ ਸੀਗੇ ਅਤੇ ਉਹਨਾਂ ਨੇ ਫੈਸਲਾ ਕੀਤਾ ਵੀ ਅੱਗੇ ਤੋਂ ਹਰ ਬੱਚੇ ਨੂੰ ਉਹਨਾਂ ਦੇ ਜਨਮ ਦਿਨ 'ਤੇ ਸੁਗਾਤ ਵਜੋਂ, ਗਿਫਟ ਵਜੋਂ ਕੀ ਲੈ ਕੇ ਦੇਵਾਂਗੇ? ਕਿਤਾਬ ਲੈ ਕੇ ਦੇਵਾਂਗੇ, ਸਿਲੇਬਸ ਤੋਂ ਬਾਹਰ ਦੀ ਕਿਤਾਬ। ਅਤੇ ਬੇਟੇ, ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹੂੰਗੀ ਕਿ ਸਿਲੇਬਸ ਦੀਆਂ ਕਿਤਾਬਾਂ ਤਾਂ ਆਪਾਂ ਪੜ੍ਹਨੀਆਂ ਹੀ ਹੈ, ਆਪਣਾ ਗਿਆਨ ਵਧਾਉਣ ਦੇ ਲਈ ਅਸੀਂ ਸਿਲੇਬਸ ਤੋਂ ਬਾਹਰ ਦੀਆਂ ਕਿਤਾਬਾਂ ਵੀ ਪੜ੍ਹਿਆ ਕਰਨੀਆਂ। ਕਿਤਾਬਾਂ ਦੇ ਨਾਲ ਦੋਸਤੀ ਪਾਓ। ਜਿਹੜੀਆਂ ਕਿਤਾਬਾਂ ਨੇ ਇਹ ਸਾਡੀਆਂ ਬੈਸਟ ਫਰੈਂਡਸ ਨੇ, ਅੱਛੀਆਂ ਕਿਤਾਬਾਂ। ਛੋਟੇ ਹੁੰਦੇ ਤੋਂ ਹੀ ਆਪਣੀ ਆਦਤ ਪਾ ਲਓ। ਅਸੀਂ ਵੀ ਛੋਟੇ ਹੁੰਦੇ ਬਹੁਤ ਕਿਤਾਬਾਂ ਪੜ੍ਹਦੇ ਹੁੰਦੇ ਸੀ। ਅਤੇ ਬੱਚਿਓ, ਇਹ ਮੈਨੂੰ ਜ਼ਰੂਰ ਦੱਸਿਓ ਕਿ ਇਹ ਕਹਾਣੀ ਸੌਗਾਤ ਜਿਹੜੀ ਹੈਗੀ ਹੈ, ਇਹ ਤੁਹਾਨੂੰ ਕੈਸੀ ਲੱਗੀ।